ਜਲੰਧਰ ਦੇ ਵਿੱਚ ਪ੍ਰਸ਼ਾਸਨ ਤੇ ਟਰਾਂਸਪੋਰਟਰਾਂ ਦੇ ਵਿਚਾਲੇ ਸਹਿਮਤੀ ਬਣੀ ਹੈ। ਟਰੱਕ ਯੂਨੀਅਨ ਦੇ ਵੱਲੋਂ ਹੜਤਾਲ ਖਤਮ ਕਰਨ ਦਾ ਐਲਾਨ ਕੀਤਾ ਗਿਆ ਹੈ। ਇੰਡੀਅਨ ਆਇਲ ਡਿਪੂ ਤੋਂ ਤੇਲ ਦੇ ਟੈਂਕਰ ਰੋਜ਼ਾਨਾ ਵਾਂਗ ਭਰੇ ਜਾਣਗੇ, ਅਜਿਹਾ ਜ਼ਿਕਰ ਕੀਤਾ ਗਿਆ। ਹਾਲਾਂਕਿ ਜਲੰਧਰ ਦੇ ਵਿੱਚ ਬੈਠਕ ਤੋਂ ਬਾਅਦ ਹੁਣ ਰਾਹਤ ਜਿਹੜੀ ਹੈ ਉਹ ਆਮ ਲੋਕਾਂ ਨੂੰ ਵੀ ਮਿਲੇਗੀ। ਜਲੰਧਰ ਦੇ ਵਿੱਚ ਪ੍ਰਸ਼ਾਸਨ ਤੇ ਟਰਾਂਸਪੋਰਟਰਾਂ ਦੇ ਵਿਚਾਲੇ ਬੈਠਕ ਤੋਂ ਬਾਅਦ ਸਹਿਮਤੀ ਬਣ ਗਈ ਹੈ। ਟਰੱਕ ਯੂਨੀਅਨ ਦੇ ਵੱਲੋਂ ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇੰਡੀਅਨ ਆਇਲ ਡਿਪੂ ਤੋਂ ਤੇਲ ਦੇ ਟੈਂਕਰ ਰੋਜ਼ਾਨਾ ਵਾਂਗ ਭਰੇ ਜਾਣਗੇ, ਟਰੱਕ ਆਪਰੇਟਰਾਂ ਦੇ ਵੱਲੋਂ ਹਾਮੀ ਭਰ ਦਿੱਤੀ ਗਈ ਹੈ। ਤਾਂ ਲਾਜ਼ਮੀ ਤੌਰ ਦੇ ਉੱਤੇ ਜਿਹੜੇ ਲੋਕ ਦੁਚਿੱਤੀ ਦੇ ਵਿੱਚ ਸਨ, ਸਹਿਮੇ ਹੋਏ ਸਨ, ਜਿਹੜੇ ਕਾਰੋਬਾਰੀ, ਉਹਨਾਂ ਦੇ ਲਈ ਰਾਹਤ ਜ਼ਰੂਰ ਹੋਏਗੀ ਜਲੰਧਰ ਦੇ ਵਿੱਚ ਕਿ ਟਰੱਕ ਟਰਾਂਸਪੋਰਟਰਾਂ ਦੇ ਵਿਚਾਲੇ, ਪ੍ਰਸ਼ਾਸਨ ਅਤੇ ਟਰਾਂਸਪੋਰਟਰਾਂ ਦੇ ਵਿਚਾਲੇ ਸਹਿਮਤੀ ਬਣੀ ਹੈ ਤੇ ਫਿਲਹਾਲ ਜਲੰਧਰ ਦੇ ਵਿੱਚ ਹੜਤਾਲ ਖਤਮ ਕਰਨ ਦਾ ਐਲਾਨ ਉਹ ਕਰ ਦਿੱਤਾ ਗਿਆ ਹੈ। ਇਸ ਖਬਰ ਦੇ ਉੱਤੇ ਮੇਰੇ ਸਹਿਯੋਗੀ ਜਲੰਧਰ ਤੋਂ ਪ੍ਰਮੀਤ ਫੋਨ ਲਾਈਨ ਦੇ ਉੱਤੇ ਜੁੜੇ ਨੇ। ਪ੍ਰਮੀਤ, ਬੇਸ਼ੱਕ ਦੇਸ਼ ਦੇ ਵਿੱਚ ਜਿਉਂ ਦੀ ਤਿਉਂ ਸਥਿਤੀ ਹੋਵੇ, ਪਰ ਜਲੰਧਰ ਦੇ ਵਿੱਚ ਸਹਿਮਤੀ ਬਣ ਗਈ ਹੈ। ਕਿਹਨਾਂ ਕਿਹਨਾਂ ਮੁੱਦਿਆਂ ਦੇ ਉੱਤੇ ਟਰੱਕ ਆਪਰੇਟਰ ਰਾਜ਼ੀ ਹੋਏ ਨੇ, ਪ੍ਰਸ਼ਾਸਨ ਦੇ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਇਸ ਵਕਤ ਮੇਰੇ ਨਾਲ ਜਲੰਧਰ ਦੇ ਡਿਪਟੀ ਕਮਿਸ਼ਨਰ ਵਿਸ਼ੇਸ਼ ਸਾਰੰਗਲ ਹੋਰੀ ਜੁੜ ਗਏ ਨੇ। ਡੀ ਸਾਹਿਬ, ਮੀਟਿੰਗ ਹੋਈ ਸੀਗੀ, ਸਿੱਟਾ ਨਿਕਲਿਆ ਵਾ, ਕਿਸ ਤਰੀਕੇ ਦੇ ਨਾਲ ਹੁਣ ਸਹਿਮਤੀ ਬਣੀ ਹੈ ਜੀ?
ਅ, ਬਿਲਕੁਲ ਹੈ, ਜਿਹੜੇ ਟਰਾਂਸਪੋਰਟਰਸ ਦਾ ਜਿਹੜਾ ਮੇਨ ਕੰਸਰਨ ਸੀਗਾ, ਉਸ ਦੇ ਬਾਰੇ ਅਸੀਂ ਸਟੇਟ ਗਵਰਨਮੈਂਟ ਦੇ ਰਾਹੀਂ ਅ, ਭਿਜਵਾਵਾਂਗੇ ਸੈਂਟਰਲ ਗਵਰਨਮੈਂਟ ਨੂੰ ਵੀ।
ਹੂੰ ਹੂੰ
ਐਂਡ ਇਸ ਤੇ ਉਹਨਾਂ ਨੇ ਸਾਨੂੰ ਹਜੇ ਤੀਹ ਦਿਨਾਂ ਦਾ ਸਮੇਂ ਦਿੱਤਾ ਹੈਗਾ।
ਜੀ
ਐਂਡ ਇਹ ਜਲਦੀ ਇਹਨਾਂ ਦੇ ਕੰਸਰਨਸ ਅਸੀਂ ਫਲੈਗ ਕਰਾਂਗੇ, ਅ, ਕਿਉਂਕਿ ਕਾਫੀ ਇਹਨਾਂ ਦੇ ਇਸ ਦੇ ਉੱਤੇ ਅ, ਕਾਫੀ ਰੈਜ਼ਿਸਟੈਂਸ ਸੀਗੀ, ਬਟ ਹੁਣ ਮੰਨ ਗਏ ਹੈਗੇ ਸਾਰੇ ਡਰਾਈਵਰਸ।
ਜੀ ਹੂੰ
ਸੋ ਇਮੀਡੀਏਟਲੀ ਆਪਰੇਸ਼ਨ ਸ਼ੁਰੂ ਹੋਣ ਜਾ ਰਹੇ ਹੈਗੇ and within next two three hours ਸਾਡੇ ਇੱਥੇ ਨਾਰਮਲਾਈਜ਼ ਹੋ ਜਾਏਗੀ ਸਾਰੇ ਪਾਸੇ ਸਿਚੁਏਸ਼ਨ।
ਜੀ ਸਰ, ਮੈਂ ਮੈਂ ਇੱਕ ਚੀਜ਼ ਹੋਰ ਜਾਣਨੀ ਚਾਹਾਂਗਾ ਕਿ ਜਿਹੜੀ ਇੱਥੇ ਦੀ ਸਪਲਾਈ ਹੈ ਦੂਰ ਦੁਰਾਡੇ ਦੇ ਬਾਕੀ ਜ਼ਿਲ੍ਹਿਆਂ 'ਚ ਵੀ ਨੇ, ਸੂਬਿਆਂ 'ਚ ਵੀ ਹੈ, ਕੀ ਇੱਥੋਂ ਹੁਣ ਪੂਰੇ ਪੰਜਾਬ ਦੇ ਵਿੱਚ ਸਪਲਾਈ ਨੂੰ ਅਸੀਂ ਸਮਝ ਸਕਦੇ ਹਾਂ ਕਿ ਨਾਰਮਲਾਈਜ਼ ਹੋ ਗਈ ਹੈ ਜਾਂ ਸਿਰਫ ਜਲੰਧਰ ਦੀ ਸਰ?
ਨਹੀਂ ਨਹੀਂ, ਇੱਥੋਂ ਜਿੱਥੇ ਜਿੱਥੇ ਵੀ ਸਪਲਾਈ ਜਾਂਦੀ ਹੈ, ਅ, ਦੂਰ ਦਰਾਡੇ ਦੇ ਏਰੀਆ 'ਚ ਵੀ ਜਾਂਦੀ ਹੈ, ਆਊਟਸਾਈਡ ਸਟੇਟ ਵੀ ਜਾਂਦੀ ਹੈ, ਸਾਰੇ ਪਾਸੇ within next six seven hours ਤੁਸੀਂ ਦੇਖੋਗੇ ਸਪਲਾਈ ਰਿਸਟੋਰ ਹੋਣੀ ਸ਼ੁਰੂ ਹੋ ਜਾਏਗੀ।
ਜੀ ਜੀ
ਅ, ਜਿਹੜੇ ਲਾਗੇ ਦੇ ਏਰੀਆਜ਼ ਹੈਗੇ, ਉੱਥੇ ਤੇ ਘੰਟੇ ਦੋ ਘੰਟੇ 'ਚ ਤੁਹਾਨੂੰ ਅਸਰ ਉੱਥੇ ਨਜ਼ਰ ਆ ਜਾਏਗਾ।
ਹੂੰ ਮਤਲਬ ਕਿ ਮੇਨ ਜਿਹੜਾ ਸੁੱਚੀ ਪਿੰਡ ਦੇ ਬਾਹਰ ਇੰਡੀਅਨ ਆਇਲ ਦਾ ਡਿਪੋ ਸੀਗਾ, ਉਹਦੇ ਬਾਹਰ ਹੁਣ ਧਰਨਾ ਚੁੱਕ ਲਿੱਤਾ ਗਿਆ ਵਾ ਤੇ ਅਗਲੀਆਂ ਜਿਹੜੀਆਂ ਮੰਗਾਂ ਤੱਕ ਸਮਾਂ ਜਿਹੜਾ ਮਿਲ ਗਿਆ ਗਿਆ।
ਬਿਲਕੁਲ, ਇੱਥੇ Indian Oil, H P C L, B P C L and L P G, all four ਜਿਹੜੇ ਹੈਗੇ ਆ, ਇੱਥੇ ਹਾਈ ਸਪੀਡ ਡੀਜ਼ਲ ਵੀ ਹੈਗਾ, ਪੈਟਰੋਲੀਅਮ ਪ੍ਰੋਡਕਟਸ ਵੀ ਹੈਗੇ, ਐਲ ਪੀ ਜੀ ਵੀ ਹੈ, ਸਾਰਿਆਂ ਦੀ ਸਪਲਾਈ ਲਾਈਨਸ ਰਿਸਟੋਰ ਹੋ ਗਈਆਂ ਹੈਗੀਆਂ।
ਜੀ ਠੀਕ ਹੈ ਜੀ। ਜੀ ਜੀ ਹੂੰ
ਸੋ ਪੀਪਲ, ਮੈਂ ਤੁਹਾਡੇ ਰਾਹੀਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਤੁਸੀਂ ਪੈਨਿਕ ਬਾਇੰਗ ਨਾ ਕਰੋ।
ਹਾਂ ਬਿਲਕੁਲ ਜੀ।
ਸਪਲਾਈ ਲਾਈਨਸ ਰਿਸਟੋਰ ਹੋ ਗਈਆਂ, ਕਿਸੇ ਵੀ ਤਰੀਕੇ ਦੀ ਪ੍ਰੋਬਲਮ ਨਹੀਂ ਆਏਗੀ।
ਦੋ ਤਿੰਨ ਘੰਟੇ ਤਿੰਨ ਤੱਕ ਜਿਹੜੀ ਹੈ ਕਿ ਸਿਚੁਏਸ਼ਨ ਕਲੀਅਰ ਹੋ ਜਾਏਗੀ, ਨਾਰਮਲਾਈਜ਼ ਹੋ ਜਾਏਗੀ ਸਾਰੀ, ਪੈਨਿਕ ਨਾ ਕੀਤਾ ਜਾਏ।
ਤੁਸੀਂ ਦੋ ਨਾਰਮਲਾਈਜ਼ ਹੋ ਜਾਏਗੀ, ਬਿਲਕੁਲ ਨਾਰਮਲਾਈਜ਼ ਹੋ ਜਾਏਗੀ।
ਠੀਕ ਹੈ sir, thank you so much ਜੀ, ਸ਼ੁਕਰੀਆ।
Thank you, thank.